ਸੰਗਤਾਂ ਦੇ ਵੱਲੋਂ ਪੰਜਾਬ ਭਾਰਤ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀਆਂ ਦੇ ਵੱਲੋਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹਰਸ਼ੋ ਉਲਾਸ ਦੇ ਨਾਲ ਮਨਾਇਆ ਗਿਆ। ਉੱਥੇ ਹੀ ਕਈ ਸੰਗਤਾਂ ਦੇ ਵੱਲੋਂ ਬੜੇ ਹੀ ਅਨੋਖੇ ਤਰੀਕੇ ਨਾਲ ਇਸ ਦਿਹਾੜੇ ਨੂੰ ਮਨਾਉਂਦੇ ਹੋਏ ਦੇਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਦਿਹਾੜੇ ਦੇ ਮੌਕੇ ਤੇ ਜੰਮੂ ਤੋਂ ਆਏ ਪੰਜ ਕਾਰੀਗਰਾਂ ਦੇ ਵੱਲੋਂ 4 ਦਿਨ ਦੇ ਵਿੱਚ 600 ਪਾਉਂਡ ਦਾ ਇੱਕ ਵਿਸ਼ਾਲ ਕੇਕ ਤਿਆਰ ਕੀਤਾ ਗਿਆ। ਜਿਸ ਨੂੰ ਦੇਖ ਕੇ ਸੰਗਤਾਂ ਹਕਕੀਆਂ ਬਕਕੀਆਂ ਰਹਿ ਗਈਆਂ ਤੇ ਇਹ ਕੇਕ ਸਭ ਦੇ ਖਿੱਚ ਦਾ ਕੇਂਦਰ ਬਣ ਗਿਆ ਤੇ ਕਈਆਂ ਦੇ ਵੱਲੋਂ ਇਸ ਕੇਕ ਦੇ ਨਾਲ ਸੈਲਫੀਆਂ ਲੈਂਦਿਆਂ ਹੋਇਆ ਵੀ ਉਹਨਾਂ ਨੂੰ ਦੇਖਿਆ ਗਿਆ ਤੇ ਸੰਗਤਾਂ ਦਾ ਇਸ ਮੌਕੇ ਕਹਿਣਾ ਸੀ ਕਿ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਸ ਕੇਕ ਨੂੰ ਸਾਰੇ ਪਾਸੇ ਲਿਜਾਂਦਾ ਗਿਆ ਉਹਨਾਂ ਦੱਸਿਆ ਕਿ ਇਹ ਕੇਕ ਡਰਾਈ ਫਰੂਟਸ ਦਾ ਬਣਿਆ ਹੋਇਆ ਹੈ ਜਿੱਥੇ ਪਹਿਲਾਂ ਇਹ ਕੇਕ 50 ਪਾਉਂਡ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਇਹ 600 ਪਾਉਂਡ ਤੱਕ ਪਹੁੰਚ ਚੁੱਕਿਆ ਹੈ ਤੁਸੀਂ ਵੀ ਦੇਖੋ ਇਹ ਤਸਵੀਰਾਂ ਤੇ ਸੁਣੋ ਸੰਗਤਾਂ ਕੀ ਕਹਿ ਰਹੀਆਂ ਨੇ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਜੈ ਜੈਕਾਰ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ ਹਾਂ ਜੀ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਪੌੜ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌੜ ਤੱਕ ਕੇਕ ਦਾ ਤੁਸੀਂ ਪਹੁੰਚ ਚੁੱਕੇ ਹੋ ਇਹ ਕੇਕ ਜੀ ਅੱਜ 600 ਪੌੜ ਦਾ ਤਿਆਰ ਕੀਤਾ ਗਿਆ ਜੋ ਕਿ 12 ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦਾ ਜੀ ਇਹ ਕੇਕ ਆਪਾਂ 50 ਪੌਂਡ ਤੋਂ ਸ਼ੁਰੂ ਕੀਤਾ ਸੀ ਜੋ ਕਿ ਅੱਜ 600 ਪੌਂਡ ਦਾ ਕੇਕ ਪਹੁੰਚ ਗਿਆ ਜੀ ਇਹ ਤਾਂ ਇਹਨੂੰ ਕਿੰਨੇ ਕਿ ਮਿੰਟ ਲੱਗਦੀ ਹੈ ਜੀ ਇਹ ਕੇਕ ਨੂੰ ਪਿਆਰ ਕਰਨ ਦੇ ਇਹ ਤਕਰੀਬਨ 4 ਦਿਨ ਲੱਗਦੇ ਆ ਜੀ ਸਪੈਸ਼ਲ ਜੰਮੂ ਤੋਂ ਕਾਰੀਗਰ ਆਂਦਾ ਪਹਿਲਾਂ 4-5 ਦਿਨ ਉਹ 베ਸ ਤਿਆਰ ਕਰਦਾ ਫਿਰ ਅਜ ਕੀ ਅਜ ਦੇ ਦਿਨ ਆ ਕੇ ਫਿਰ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫਿਰ ਉਹ ਤਿਆਰ ਕਰਕੇ ਜਾਂਦਾ ਕਿੰਨੇ ਕਿ ਕਾਰੀਗਰ ਆਉਂਦੇ ਨੇ ਜੀ ਇਸ ਕੇਕ ਤਕਰੀਬਨ 5 ਕਾਰੀਗਰ ਆਉਂਦੇ ਆ ਜੀ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਇਹਦੇ ਤੁਸੀਂ ਦੇਖ ਰਹੇ ਹੋ ਜੀ ਡ్రਾਈ ਫਰੂਟ ਪਾਇਆ ਗਿਆ ਜੀ ਫਰੂਟ ਪਾਇਆ ਗਿਆ ਜੀ ਚਾਕਲੇਟ ਜੈਮਸ ਅੰਗੂਰ ਸਟ੍ਰਾਬੇਰੀ ਕਿਵੀ ਸੇਬ ਸਭ ਕੁਝ ਪਾਇਆ ਕੋਈ ਆਪਾਂ ਚੀਜ਼ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਚ ਨਹੀਂ ਪਈ ਹੋਈ ਸਪੈਸ਼ਲ ਕੇਕ ਤਿਆਰ ਕਰਵਾਇਆ ਹਾਂ ਜੀ ਸਪੈਸ਼ਲ ਕੇਕ ਤਿਆਰ ਰਿਹਾ ਜੀ ਹਾਂ ਇਹਨੂੰ ਖਿੱਚਦਾ ਕੇਂਦਰ ਵੀ ਕਿਹਾ ਇਹਨੂੰ ਪੂਰਾ ਖਿੱਚਦਾ ਕੇਂਦਰ ਕਿਹਾ ਜਾਂਦਾ ਜੀ ਰਾਤੀ 12 ਵਜੇ ਆਪਾਂ ਕੇਕ ਉੱਥੇ ਜਾ ਕੇ ਕੱਟਦੇ ਹਾਂ ਬਸ ਓਹ ਦੇਖ ਰਹੇ ਹੋ ਕਿਵੇਂ ਸੰਗਤ ਆ ਗਈ ਹੈ ਜੀ ਬਸ ਹੁਣ ਇਹ ਆਪਾਂ ਇਹ ਹਾਥੀ ਊਂਟ ਘੋੜੇ ਦੇ ਨਾਲ ਗਤਕਾ ਪਾਰਟੀ ਦੇ ਨਾਲ ਆਪਾਂ ਕੇਕ ਟਰਾਲੀ ਤੇ ਲੈ ਕੇ ਜਾਵਾਂਗੇ ਜੋ ਕਿ ਇਹ ਕੇਕ ਜੀ ਬੇਸਿਕਲੀ ਟਰਾਲੀ ਵਾਲਾ ਕੇਕ ਵਜਦਾ ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਕਿਦੋਂ ਆਪਾਂ ਇੱਥੇ ਸ਼ੱਕਾ ਕੇ ਜੀ ਤੇ ਇੱਕ ਤਰ੍ਹਾਂ ਅਸੀਂ ਗੱਲ ਕਰੀਏ ਜਿਹੜਾ ਟਰਾਲੀ ਤੇ ਕੇਕ ਤੁਸੀਂ ਲੱਗ ਜਾਂਦੇ ਉਹਨਾਂ ਦਾ ਸਮਝ ਨਹੀਂ ਜੀ ਹੋਰ ਵੱਡਾ ਕੇਕ ਮੈਂ ਕਹਾਂ ਜੀ ਬਾਬਾ ਜੀ ਸਿਰ ਤੇ ਅੰਜੀਸ਼ੀਰਵਾਦ ਦੇਣ ਜੀ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਆ ਅਸ਼ੀਰਵਾਦ ਇਹਨਾਂ ਆਪਾਂ ਦੋ ਟਰਾਲੀ ਤੇ ਲੈ ਕੇ ਜਾਏ ਰਹੇ ਆਪਾਂ ਦੇ ਵੱਲੋਂ ਕਿੰਨਾ ਪਿਆਰ ਦਿੱਤਾ ਜੀ ਮੈਂ ਕਹਾਂ ਜੀ ਮੇਰੇ ਇਕੱਲੇ ਦੀ ਕੁਛ ਨਹੀਂ ਆ ਜੀ ਮੇਰੇ ਸਭ ਵੀਰਾ ਭੈਣਾ ਭਰਾ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਧ ਚੜ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਸਾਨੂੰ ਤੁਹਾਨੂੰ ਕੀ ਨਾ ਸੀ ਜੀ ਉਹ ਮਨ ਅੰਦਰ ਵਿੱਚ ਕੋਈ ਇਨਸਾਫ ਸੰਗਤਾਂ ਨੇ ਜੜਾਈ ਨੂੰ ਸੰਗਤਾਂ ਨੂੰ ਇਹ ਹੀ ਹੈ ਜੀ ਕਿ ਗੁਰੂ ਦੇ ਲੜ ਲੱਗੋ ਜੀ ਇਹਨਾਂ ਨਸ਼ੇ ਤੋਂ ਦੂਰ ਹੋਵੇ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂ ਮੇਰਾ ਸਪਾਂਸਰ ਦਾ ਨਾਮ ਆ ਜੀ ਅੱਜ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਪੁਰ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਾਰਕਾ ਅੱਜ ਜਿਹੜਾ ਮਨੂ ਵੀਰ ਵੱਲੋਂ ਕੇਕ ਦਾ ਕਿਤਨਾਂ ਦਾ 600 ਪਾਉਂਡ ਦਾ ਕੇਕ ਆ ਔਰ ਇਹ ਕੇਕ ਜਿਹੜਾ ਕੀ ਅੰ ਕੀਚ ਦਾ ਕੇਂਦਰ ਹੁੰਦਾ ਹੁਣ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਕੇਕ ਨਾਲ ਸੈਲਫੀਆਂ ਔਰ ਫੋਟੋਆਂ ਇਹ ਕੇਕ ਦੀ ਕਹਾਣੀ ਹੈ ਕਿ ਸਟਾਰਟਿੰਗ ਅੰਬਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ ਇੱਕ 50 ਪੌਂਡ ਤੋਂ ਸ਼ੁਰੂ ਹੋ ਕੇ ਅੱਜ 600 ਪੌਂਡ ਤੱਕ ਹੋਇਆ ਪਰ ਇਹ ਕੇਕ ਦੀ ਇੱਕ ਖਾਸੀਅਤ ਹੈ ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ ਇਹ ਨਗਰ ਕੀਰਤਨ ਦੇ ਰੂਪ ਚ ਲੈ ਕੇ ਜਾਣਾ ਤੇ ਇੱਥੇ ਗਤਕਾ ਸਾਹਿਬ ਆਪਣੇ ਘੋੜੇ ਹਾਥੀ ਹੋਰ ਮਤਲਬ ਜਿਤਨਾ ਵੀ ਮਤਲਬ ਕਲਚਰ ਜੋ ਗਤਕਾ ਦਾ ਕਲਚਰ ਹਾਂਜੀ ਉਹਨਾਂ ਦੇ ਹਸਾਮ ਲੈ ਕੇ ਔਰ ਡ్రਾਈ ਫਰੂਟ ਵਾਲਾ ਕੇਕ ਬਹੁਤ ਆਸਥਾ ਵਾ ਕਿ ਸਾਡੀ ਦੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਤੁਸੀਂ ਦੇਖਦੇ ਫਿਰ ਵੀ ਤੇਲ ਫੁੱਲ ਜੋ ਵੀ ਹੈ ਨਹੀਂ ਹਰ ਸਾਲ ਵੀਰ ਆਪਣਾ ਦਸਵੰਧ ਪਾ ਕੇ ਕਰਦਾ ਔਰ ਦੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਆ ਸ਼ਰਦਾ ਵਾ ਜੀ ਵੀ ਆਸਥਾ ਜਿਹਨਾਂ ਜੁੜੀ ਹੈ ਲੰਗਰ ਬੜੇ ਤਰ੍ਹਾਂ ਦੇ ਨੇਕਾ ਹੀ ਲੰਗਰ ਲੱਗਦੇ ਆ ਕੋਈ ਡ్రਾਈ ਫਰੂਟ ਜਿਹਦੀ ਸ਼ਰਦਾ ਜਿਤਨਾ ਉਤਨਾ ਫਰਾਂ ਦਾ ਵੀਰ ਦੀ ਸ਼ਰਦਾ ਕੇਕ ਦੀ ਆ ਕੇਕ ਦੀ ਸ਼ਰਦਾ ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਚਾਰਪਰੀ ਸਤਿਕਾਰ ਤੇ ਸਾਡੇ ਗੁਰੂ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁ ਮੁਬਾਰਕਾਂ ਤੇ ਇਹ ਹਰ ਸਾਲ ਵੀਰ ਸਖਤ ਦੀ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ ਇਹ ਬਹੁਤ ਵਧੀਆ ਪ੍ਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ। ਹਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ। ਬੈਗਰ ਜੀ ਨੇ ਸੇਵਾ ਲਈ ਹੈ ਜੀ ਉਹ ਨਿਭਾ ਰਹੇ ਆਂ ਜਦੋਂ ਤੱਕ ਨਿਭਾਵਾਂਗੇ ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ। ਹਾਂ ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਜੀ ਅੱਜ ਤੇ ਤੈਨੂੰ ਲੈ ਕੇ। ਅੱਜ ਦੇ ਦਿਨ ਲੈ ਕੇ ਹੁਣ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ ਘੋੜੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਪੈਰ ਆਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਨੇ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਫਿਰ ਕਿੰਨਾ ਜਿਹੜਾ ਸੈਲੀਬ੍ਰੇਸ਼ਨ ਹੋ ਕਿਲਾ ਜਾਂਦਾ ਜੀ ਬਿਲਕੁਲ ਬਿਲਕੁਲ ਹੋਰ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ ਜੀ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋ ਜਾਏਗਾ ਜੀ ਰੋਟੀ ਠੀਕ ਹੈ